ਅੱਜ ਸਰਕਾਰ ਦੀਆਂ ਜਾਂਚੀਆਂ ਕਰਕੇ ਬਹੁਤ ਹੀ ਸੁਗੜ ਸਿਆਣੇ ਪੜੇ ਲਿਖੇ ਵਰਗ ਨੂੰ ਧਰਤੀ ਤੇ ਬੈਠਣਾ ਪੈ ਰਿਹਾ ਜਿਹੜੇ ਲੋਕਾਂ ਨੇ ਬੜੇ ਚਾਅ ਨਾਲ ਬਦਲਾਵ ਬਾਸਤੇ ਸਰਕਾਰ ਲਈ ਕੀ ਆਂਦੀ ਸੀ ਉਹ ਜਿਹੜੀ ਸਰਕਾਰ ਹੈ ਲੋਕਾਂ ਦੇ ਹੱਕਾਂ ਤੇ ਡਾਕੇਬਾਰ ਲੱਗੀ ਹੋਈ ਹੈ ਇਹ ਲੋਕਾਂ ਦੀ ਸਰਵਾਇ ਕੋਈ ਨਹੀਂ ਹੈ ਇੱਥੇ ਤੱਕ ਕੇ ਜਿਹੜਾ 20 ਲੱਖ ਬੰਦਿਆਂ ਨੇ ਇਹਨਾਂ ਵਾਸਤੇ ਐਮਪੀ ਚੁਣ ਕੇ ਦਿੱਤਾ 2.5 ਲੱਖ ਬੰਦਿਆਂ ਦੀ ਵੋਟ ਦੇ ਨਾਲ ਜਿਹੜਾ ਇਸ ਇਲਾਕੇ ਦਾ ਐਮਐਲਏ ਬਣਿਆ ਇਹਨਾਂ ਆਮ ਆਦੀ ਪਾਰਟੀ ਦੇ ਉਹ ਧਰੇ ਵਿੱਚ ਆਉਂਦਾ ਹੈ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਆ ਕਹਿਣਾ ਮੈਂ ਉੱਥੇ ਜਾ ਕੇ ਕਹਾਂ ਕਿ ਭਾਈ ਇਹ ਪਿੰਡ ਨਹੀਂ ਜਾਣਗੇ ਉਧਰ ਜਾਂ ਮੈਂ ਜਾ ਕੇ ਕਹਾਂ ਕਿ ਪਿੰਡ ਜਾਣਗੇ ਭਾਈ ਤੂੰ ਆਇਆ ਕਦੇ ਵਾਸਤੇ ਤੈਨੂੰ ਪਤਾ ਹੀ ਨਹੀਂ ਜਦ ਕੁਛ ਨਹੀਂ ਸਰਕਾਰ ਬਾਰੇ ਸਰਕਾਰ ਦਿੱਲੀ ਦੇ ਲੋਕ ਚਲਾ ਰਹੇ ਮੈਂ ਤਾਂ ਉਸ ਸਮੇ ਵੀ ਬਿਆਨ ਦਿੱਤਾ ਸੀ ਕਿ ਬਾਹਰ ਤੇ ਬੰਦੇ ਆ ਕੇ ਸਰਕਾਰ ਚਲਾਣਗੇ ਮੇਰਾ ਬਿਆਨ ਹੋਰ ਪਾਸੇ ਨੂੰ ਤੋਰਤਾ ਪਰਵਾਸੀ ਮੇਰੇ ਪਿੱਛੇ ਪੈ ਗਏ ਤੇ ਪੰਜਾਬੀ ਆਲੇ ਗੱਲ ਨੂੰ ਸਮਝੀ ਨਹੀਂ ਕਿ ਅੱਜ ਬਾਹਰ ਦੇ ਬੰਦੇ ਆ ਕੇ ਸਾਡੇ ਤੇ ਨਾਦਰ ਸ਼ਾਹੀ ਫਰਮਾਨ ਲਾਗੂ ਕਰਦੇ ਆ ਜੀ ਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਨਕਸਾਰ ਹੋ ਰਿਹਾ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ ਸਾਨੂੰ ਖੁਸ਼ੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੁਰੂ ਸਾਹਿਬ ਦੀ ਧਰਤੀ ਹੈ ਸਿੱਖ ਕੌਮ ਦਾ ਬਾਸੇ ਬਹੁਤ ਵੱਡਾ ਸਥਾਨ ਹੈ ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਸਾਡੀ ਜਿਹੜੀ ਸੌਖ ਹੈ ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਸੀਲਾਂ ਜਾ ਸਕਦੇ ਆ ਉਹਦੇ ਵਾਸਤੇ ਸਾਡੀ ਇਨਕਲੂਜੀਨਸਲੀ ਹੋਣੀ ਚਾਹੀਦੀ ਸਾਡੇ ਵਕੀਲਾ ਵਾਸਤੇ ਹੁਣ ਚਿੜੀ ਦੇ ਪਹੁੰਚ ਜਿੱਥੇ ਨਾ ਰਹੇਗਾ ਮੁਹਾਲੀ ਚਿੜੀ ਦੇ ਪਹੁੰਚ ਜਿੱਥੇ ਰਹਿਣਾ ਰੋਪੜ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ ਲੇਕਿਨ ਫੇਰ ਵੀ ਅਸੀਂ ਸਹਿਮਤ ਐ ਲੇਕਿਨ ਜਿਹੜੀਆਂ ਪੰਚਾਇਤਾਂ ਹਨ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਦੇ ਫੈਸਲੇ ਲੈ ਜਾਣਾ ਕਿੱਧਰ ਜਾਣਾ ਚਾਹੁੰਦੇ ਜੇ ਬਦਲਣਾ ਚਾਹੁੰਦੇ ਜਾਂ ਸਾਡੇ ਲੋਕ ਉਧਰ ਨਹੀਂ ਜਾਣਾ ਚਾਹੁੰਦੇ ਫੇਰ ਟੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਰਕਾਰ ਨਹੀਂ ਕਰਨਾ ਹੈ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਹਿਬਾਨਾਂ ਦਾ ਇਹਨਾਂ ਦੀ ਐਸੋਸੀਏਸ਼ਨ ਦਾ ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਰਿਆਂ ਕੇ ਲੜ ਰਹੇ ਵਕੀਲ ਸਹਿਬਾਨ ਦਾ ਜੇ ਰੋਕੇ ਸੋਕੇ ਕਰੋਪਰ ਵੀ ਕੇਸ ਲੜ ਲੈਣਗੇ ਲੇਕਿਨ ਇਹ ਜਿਹੜੀ ਤੁਸੀਂ ਲੜਾਈ ਵਿੱਡੀ ਹੈ ਮੈਂ ਸਾਰੇ ਵਕੀਲ ਸਹਿਬਾਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਸ ਇਲਾਕੇ ਦੇ ਵਿੱਚ ਐਮਐਲਏ ਰਿਹਾ ਮੰਤਰੀ ਰਿਹਾ ਖਰੜ ਦੇ ਵਿੱਚ ਖੈਰ ਮਿਊਂਸਪਲ ਕਮੇਟੀ ਦਾ ਪ੍ਰਧਾਨ ਵੀ ਰਿਹਾ ਲੇਕਿਨ ਹਮੇਸ਼ਾ ਵਕੀਲ ਸਹਿਬਾਨਾ ਨੇ ਜਦ ਵੀ ਜ਼ਰੂਰਤ ਪਈ ਹੈ ਤਾਂ ਮੂਰੇ ਹੋ ਕੇ ਸੁਸਾਇਟੀ ਨੂੰ ਅਗਵਾਈ ਦਿੱਤੀ ਹੈ ਅਰਥਾਤ ਤੋਂ ਤੁਹਾਨੂੰ ਆਸ ਵੀ ਹਮੇਸ਼ਾ ਉਹੀ ਹੁੰਦੀ ਹੈ ਕਿਉਂਕਿ ਵਕੀਲ ਇੱਕ ਸਹਾਰਾ ਹੁੰਦਾ ਹੈ ਅਸਟਾਲੀ ਚ ਬੰਦਾ ਵੱਜ ਜਾਂਦਾ ਕਚਹਿਰੀ 'ਚ ਵਕੀਲਾਂ ਪੇਸ਼ ਹੋਵੇ ਬੇਲੇ ਵੱਜਦਾ ਸੋ ਤੁਸੀਂ ਹਮੇਸ਼ਾ ਇਨਸਾਫ ਦਿਵਾਉਣਾ ਸਾਨੂੰ ਤੁਸੀਂ ਇਹ ਇਨਸਾਫ ਦੀ ਲੜਾਈ ਵਿੱਚ ਅੱਗੇ ਵਧਿਆ ਮੈਂ ਪਿਛਲੇ ਦਿਨਾਂ ਜਿੱਥੇ ਹੈ ਨਹੀਂ ਸੀ ਉਹਦੇ ਲਈ ਮਾਫੀ ਚਾਹੁੰਦਾ ਮੈਨੂੰ ਪਹਿਲਾਂ ਆਉਣਾ ਚਾਹੀਦਾ ਸੀ ਧਰਨੇ 'ਚ ਲੇਕਿਨ ਹੁਣ ਮੈਂ ਰੋਜ਼ ਤੁਹਾਡੇ ਪਾਸ ਇੱਕ ਹਾਜ਼ਰੀ ਜ਼ਰੂਰ ਲਾਇ ਕਰਾਂਗਾ ਜਿਸ ਦਿਨ ਤੁਸੀਂ ਕੋਈ ਹੋਰ ਵੱਡਾ ਪ੍ਰੋਗਰਾਮ ਲਿਖਣਾ ਹੋਵੇ ਜ਼ਿਆਦਾ ਲੋਕਾਂ ਦੀ ਜ਼ਰੂਰਤ ਹੋਵੇ ਤਾਂ ਐਸੀ ਹਰ ਵਿਵਸਥਾ ਕਰਕੇ ਪਿੰਡਾਂ ਚੋਂ ਬੰਦਿਆਂ ਨੂੰ ਲੈ ਕੇ ਆਵਾਂਗੇ ਬੱਸਾਂ ਵੀ ਲਗਾਵਾਂਗੇ ਕਿਉਂਕਿ ਇਹ ਲੜਾਈ ਵੱਡੀ ਵੀ ਹੋ ਸਕਦੀ ਹੈ ਸਰਕਾਰਾਂ ਸੁਣਦੀਆਂ ਸਰਦੀਆਂ ਹੈ ਨਹੀਂ ਧੱਕੇ ਕਰਦੀਆਂ ਲੇਕਿਨ ਧੱਕੇ ਦੇ ਔਰ ਜ਼ਬਰ ਦੇ ਖਿਲਾਫ ਵੀ ਉਸੇ ਗੁਰੂ ਸਾਹਿਬ ਨੇ ਸਿਖਾਇਆ ਹੈ ਜਿਨ੍ਹਾਂ ਦਾ ਹੁਣ ਛੀਦੀ ਦਿਵਸ ਆਰਿਆ ਜਿਹਦੇ ਤੇ ਸਾਡੇ ਹੱਕਾਂ ਨੂੰ ਖੋਣ ਦੀ ਗੱਲ ਚੱਲ ਰਹੀ ਹੈ ਸੋ ਐਸੀ ਉਸੇ ਗੁਰੂ ਸਾਹਿਬ ਦੇ ਪੈਰੋਕਾਰ ਅੱਗੇ ਉਹਨਾਂ ਦੇ ਨਕਸ਼ੇਕਰਨ ਤੇ ਚੱਲਣ ਵਾਲੇ ਐ ਚਮਕੌਰ ਸਾਹਿਬ ਦੀ ਧਰਤੀ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹਮੇਸ਼ਾ ਬੰਗਾਰਦੀ ਰਹਿੰਦੀ ਐ ਜੇ ਸਾਡੇ ਨਾਲੇ ੱਤਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਅਸੀਂ ਇਹ 35 ਪਿੰਡ ਨਹੀਂ ਜਾਣ ਦੇਦੇ ਕਿਸੇ ਹੋਰ ਜ਼ਿਲ੍ਹੇ ਵਿੱਚ ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ ਤੇ ਹਰ ਲੜਾਈ ਇਹਦੇ ਵਾਸਤੇ ਅਸੀਂ ਲੜਾਂਗੇ ਸੋ ਮੈਂ ਫੇਰ ਇੱਕ ਵਾਰ ਧੰਨਵਾਦੀ ਹਾਂ ਹਰ ਤਰੀਕੇ ਦੇ ਨਾਲ ਤਨਮਨ ਧੰਦੇ ਨਾਲ ਇਸ ਜਿਹੜੀ ਲੜਾਈ ਤੁਸੀਂ ਬਿੜੀ ਆ ਉਹਦੇ ਤੁਹਾਡੇ ਨਾਲ ਖੜਾਂਗੇ ਮੈਂ ਹਰ ਰੋਜ਼ ਇਸ ਸਾਡੇ ਵਿੱਚ ਆਵਾਂਗਾ ਤੇ ਜਦੋਂ ਵੀ ਤੁਸੀਂ ਕਹੋਗੇ ਹੁਣ ਵੀ ਆਪਣੇ ਇਲਾਕੇ ਦੇ ਸਾਰੇ ਸਪੱਸ਼ ਸਰਪੰਨ ਸਰਪੰਨ ਬੈਠੇ ਵਕੀਲ ਸਹਿਬਾਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਰ ਵੀ ਤੁਸੀਂ ਕਹੋਗੇ ਇੱਥੇ ਆ ਕੇ ਬੈਠਾਂਗੇ ਤੇ ਇਸ ਤੁਹਾਡੀ ਲੜਾਈ ਨੂੰ ਤੁਹਾਡੇ ਨਾਲ ਹੋ ਕੇ ਕਾਡੀ ਰਹੇ ਨਮਾਇਚ ਜੀ ਅੱਗੇ ਬਤਾਵਾਂਗੇ